ਕਿ ਸਾਡੇ ਯੋਧਿਆਂ ਦੀ ਉਸ ਸਮੇਂ ਦੇ ਜ਼ਾਲਮ ਗੋਰਿਆਂ ਦੇ ਨਾਲ ਟੱਕਰ ਸੀ, ਪਰ ਜੇ ਸਿਨੇਮੇ ਦੇ ਰੂਪ 'ਚ ਕਵਾਂ ਤੇ ਅੱਜ ਸਾਡੇ ਸਿਨੇਮੇ ਦੀ ਵੀ ਹਾਲੀਵੁੱਡ ਨੂੰ ਇੱਕ ਮਿੱਠੀ ਜਿਹੀ ਟੱਕਰ ਹੈ। ਪੰਜਾਬੀ ਸਿਨੇਮੇ ਨੇ ਵੀ ਅੱਜ ਸਾਬਤ ਕਰ ਦਿੱਤਾ ਕਿ ਅਸੀਂ ਭੱਜ ਕੇ ਜ਼ਰੂਰ ਰਲੇ ਹਾਂ, ਬੜੀ ਸਪੀਡ ਨਾਲ ਮਗਰ ਭੱਜੇ ਹਾਂ, ਪਰ ਤੁਸੀਂ ਸਾਰਿਆਂ ਫਿਲਮ ਦੇਖੀ ਹੈ, ਹਾਲੀਵੁੱਡ ਦੇ ਨਾਲ ਜਾ ਕੇ ਰਲ ਗਏ ਕਿ ਨਹੀਂ ਅੱਜ? ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Thank you so much, ਬਹੁਤ ਸ਼ੁਕਰੀਆ, ਬਹੁਤ ਧੰਨਵਾਦ ਜੀ। ਅਸੀਂ ਹਮੇਸ਼ਾ ਦੀ ਤਰ੍ਹਾਂ ਮੀਡੀਆ ਦੇ ਰਿਣੀ ਹਾਂ ਕਿ ਮੀਡੀਆ ਨੇ ਹਮੇਸ਼ਾ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾਈ ਹੈ। ਸਾਡੀ ਆਵਾਜ਼ ਨੂੰ ਤੁਸੀਂ ਹਮੇਸ਼ਾ ਪਰਵਾਜ਼ ਦਿੱਤੀ ਹੈ, ਪਰ ਇਸ ਵਾਰ ਤੁਹਾਡੇ ਸਾਥ ਦੀ ਜ਼ਿਆਦਾ ਲੋੜ ਹੈ, ਕਿਉਂਕਿ ਜਿੱਦਾਂ ਅੰਦਰ ਤੁਸੀਂ ਦੇਖ ਕੇ ਆਏ ਹੋ ਕਿ ਸਾਡੇ ਯੋਧਿਆਂ ਦੀ ਉਸ ਸਮੇਂ ਦੇ ਜ਼ਾਲਮ ਗੋਰਿਆਂ ਦੇ ਨਾਲ ਟੱਕਰ ਸੀ, ਪਰ ਜੇ ਸਿਨੇਮੇ ਦੇ ਰੂਪ 'ਚ ਕਵਾਂ ਤੇ ਅੱਜ ਸਾਡੇ ਸਿਨੇਮੇ ਦੀ ਵੀ ਹਾਲੀਵੁੱਡ ਨੂੰ ਇੱਕ ਮਿੱਠੀ ਜਿਹੀ ਟੱਕਰ ਹੈ, ਕਿਉਂਕਿ ਕਿਸੇ ਵੀ ਚੀਜ਼ ਤੇ ਕਦੀ ਵੀ ਕਿਸੇ ਦੀ ਇਜਾਰੇਦਾਰੀ ਨਹੀਂ ਹੋ ਸਕਦੀ, ਮਾਲਕੀ ਨਹੀਂ ਹੋ ਸਕਦੀ ਕਿ ਚੰਗਾ ਕੰਮ ਕੋਈ ਇੱਕ ਹੀ ਕਰ ਸਕਦਾ। ਸਾਡੇ ਪੰਜਾਬੀ ਸਿਨੇਮੇ ਨੇ ਵੀ ਅੱਜ ਸਾਬਤ ਕਰ ਦਿੱਤਾ ਕਿ ਅਸੀਂ ਭੱਜ ਕੇ ਜ਼ਰੂਰ ਰਲੇ ਹਾਂ, ਬੜੀ ਸਪੀਡ ਨਾਲ ਮਗਰ ਭੱਜੇ ਹਾਂ, ਪਰ ਤੁਸੀਂ ਸਾਰਿਆਂ ਫਿਲਮ ਦੇਖੀ ਹੈ, ਹਾਲੀਵੁੱਡ ਦੇ ਨਾਲ ਜਾ ਕੇ ਰਲ ਗਏ ਕਿ ਨਹੀਂ ਅੱਜ? ਬੜੇ ਔਖੇ ਸਮਿਆਂ ਚੋਂ ਲੰਘਿਆ ਪੰਜਾਬੀ ਸਿਨੇਮਾ। ਜਦੋਂ ਪਹਿਲੀ ਫਿਲਮ ਕੀਤੀ ਸੀ ਮੈਂ ਵੀ ਕਿਤੇ ਜੀ ਆਇਆਂ ਨੂੰ, ਉਦੋਂ ਲੱਗਦਾ ਸੀ ਕਿ ਅਜੇ ਸਿਨੇਮਾ ਬਹੁਤ ਦੂਰ ਹੈ, ਪਰ ਅਸੀਂ ਫਿਲਮਾਂ ਜ਼ਰੂਰ ਬਣਾ ਰਹੇ ਹਾਂ, ਪਰ ਸਿਨੇਮਾ ਦੂਰ ਹੈ। ਪਰ ਉਦੋਂ ਇੱਕ ਕੋਸ਼ਿਸ਼ ਜਿਹੜੀ ਸੀ ਅੱਜ ਉਹ ਰੰਗ ਲਿਆਈ ਹੈ। ਉਹ ਸਬਜੈਕਟ ਜਿਹੜੇ ਕਦੇ ਕੋਈ ਸੋਚਦਾ ਵੀ ਨਹੀਂ ਸੀ, ਪੰਜਾਬੀ 'ਚ ਵੈਸੇ ਹੀ ਸੋਚਣਾ ਲੱਗਦਾ ਸੀ ਡੇ ਡ੍ਰੀਮਿੰਗ ਕਰਨ ਵਾਲੀ ਗੱਲ ਹੈ ਕਿ ਕਦੇ ਸ਼ਿਪ ਤੇ ਵੀ ਪੰਜਾਬੀ ਫਿਲਮ ਬਣ ਸਕਦੀ, ਸ਼ਿਪ ਸਮੁੰਦਰ 'ਚ ਤੁਰਿਆ ਫਿਰੇ ਸਾਡਾ। ਪਰ ਅੱਜ ਉਸ ਮਾਲਕ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਹੈ। ਉਹ ਸਬਜੈਕਟ ਜਿਹੜਾ ਮੈਨੂੰ 7ਵੀਂ 'ਚ ਸਿਲੇਬਸ 'ਚ ਲੱਗਾ ਹੁੰਦਾ ਸੀ, ਉਹਦਾ ਨਾਮ ਹੁੰਦਾ ਸੀ ਗੁਰਦਿੱਤ ਸਿੰਘ ਕਾਮਾਗਾਟਾ ਮਾਰੂ, ਪੰਜਾਬੀ 'ਚ ਕਾਮਾਗਾਟਾ ਮਾਰੂ ਹੀ ਲਿਖਿਆ ਹੁੰਦਾ ਸੀ। ਔਰ ਮੈਨੂੰ ਲੱਗਦਾ ਸ਼ਾਇਦ ਉਹ 8ਵਾਂ ਕਿ 9ਵਾਂ ਚੈਪਟਰ ਹੁੰਦਾ ਸੀ ਸਾਡਾ। ਉਹ ਪੜ੍ਹਦਿਆਂ ਜਦੋਂ ਤਸਵੀਰ ਦੇਖਦੇ ਸੀ ਬਾਬਾ ਗੁਰਦਿੱਤ ਸਿੰਘ ਜੀ ਦੀ, ਜਦੋਂ ਉਹ ਸ਼ਿਪ ਦੀ ਤਸਵੀਰ ਵੀ ਛਪੀ ਹੁੰਦੀ ਸੀ ਸਾਡੇ ਪਾਠ ਪੁਸਤਕ ਦੇ ਵਿੱਚ, ਕਦੇ ਡ੍ਰੀਮ ਨਹੀਂ ਸੀ ਕੀਤਾ ਕਿ ਕਦੇ ਵਕਤ ਆਏਗਾ ਕਿ ਬਾਬਾ ਗੁਰਦਿੱਤ ਸਿੰਘ ਜੀ ਦਾ ਕਰੈਕਟਰ ਮੇਰੇ ਕਰਮਾਂ 'ਚ ਲਿਖਿਆ ਜਾਏਗਾ। ਮੈਂ ਉਸ ਕੁਦਰਤ ਦਾ ਬਹੁਤ ਧੰਨਵਾਦੀ ਹਾਂ ਕਿ ਇੰਨਾ ਵੱਡਾ ਇਤਿਹਾਸਕ ਕਿਰਦਾਰ ਮੈਨੂੰ ਕਰਨ ਨੂੰ ਮਿਲਿਆ। ਔਰ ਦੂਸਰਾ ਧੰਨਵਾਦ ਵਿਹਲੀ ਜਨਤਾ ਪ੍ਰੋਡਕਸ਼ਨਸ ਦਾ, ਜਿਨ੍ਹਾਂ ਨੇ ਪਹਿਲਾਂ ਇਹ ਫਿਲਮ ਨੂੰ ਇਮੈਜਿਨ ਕੀਤਾ, ਸੋਚਿਆ ਕਿ ਅਸੀਂ ਇਹ ਬਣਾਈਏ।
ਫਿਰ ਹਿੰਮਤ ਕੀਤੀ ਔਰ ਲਗਨ ਨਾਲ ਕਈ ਸਾਲਾਂ ਦੀ ਮਿਹਨਤ ਤੋਂ ਬਾਅਦ ਇਹ ਫਿਲਮ ਬਣੀ ਹੈ। ਮੈਂ ਮਨਪ੍ਰੀਤ ਸਿੰਘ ਜੌਹਲ ਹੋਣਾਂ ਨੂੰ ਮੁਬਾਰਕਬਾਦ ਦਿੰਦਾ ਕਿ ਉਹਨਾਂ ਨੇ ਇੱਕ ਬਹੁਤ ਵੱਡਾ ਉੱਦਮ ਕੀਤਾ। ਭਾਜੀ ਇੱਥੇ ਸੀਗੇ, ਆ ਜਾਓ ਭਾਜੀ, ਆ ਜਾਓ ਪਲੀਜ਼। ਪਰ ਇਹ ਚੀਜ਼ ਪੋਸੀਬਲ ਨਾ ਹੁੰਦੀ, ਕਦੇ ਵੀ ਸੰਭਵ ਨਾ ਹੁੰਦੀ, ਚਾਹੇ ਇਹ ਵੀ ਸੋਚ ਲੈਂਦੇ, ਚਾਹੇ ਮੈਂ ਵੀ ਇੱਛਾ ਰੱਖਦਾ ਕਿ ਅਸੀਂ ਇੱਕ ਫਿਲਮ ਬਣਾਉਣੀ ਹੈ, ਜੇ ਸਾਡੇ ਕੋਲ ਸ਼ਰਨ ਆਰਟ ਵਰਗਾ ਨੌਜਵਾਨ ਮੇਕਰ ਨਾ ਹੁੰਦਾ। ਇਹ ਚਿਹਰੇ ਮੋਹਰੇ ਦੇਖ ਕੇ ਲੱਗਦਾ ਐਡੇ ਸਾਦੇ ਜਿਹੇ ਬੰਦੇ ਵਰਲਡ ਸਿਨੇਮਾ ਨੂੰ ਟੱਕਰ ਦੇ ਰਹੇ ਨੇ। ਸੋ ਲਿਖਣਾ ਔਰ ਡਾਇਰੈਕਟ ਕਰਨਾ ਔਰ ਫਿਰ ਉਹਦਾ VFX ਤੇ ਵੀ ਆਪ ਬੈਠਣਾ, ਸੋ ਅਸਲ ਦੇ ਵਿੱਚ ਸ਼ਰਨ ਆਰਟ ਦੀ ਰੂਹ ਚੋਂ ਨਿਕਲਿਆ ਹੋਇਆ ਇਹ ਪ੍ਰੋਡਕਟ ਹੈ। ਇਹਨਾਂ ਦੇ ਸੁਪਨਿਆਂ ਦੀ ਇਹ ਤਾਬੀਰ ਹੈ, ਸੁਪਨੇ ਸਾਕਾਰ ਹੋਏ ਨੇ ਔਰ ਮੇਰੇ ਵਰਗੇ ਬੰਦੇ ਦੀ ਮਸਕੀਨ ਦੀ ਇੱਛਾ ਪੂਰੀ ਹੋਈ ਹੈ ਕਿ ਕਦੇ ਇਦਾਂ ਦਾ ਕਰੈਕਟਰ ਕਰਨ ਨੂੰ ਮਿਲੇ।